ਜਿਹੜੀ ਗੱਲ ਆ, ਬਹੁਤ ਵਧੀਆ ਗੱਲ ਆ। ਇਹਦੇ ਨਾਲ ਜਦੋਂ ਆਪਾਂ ਬਠਿੰਡੇ ਵੱਲ ਚੱਲਦੇ ਆ, ਇੱਧਰ ਇਹ ਨਹੀਂ ਪਤਾ ਵੀ ਕਿਹੜੇ ਮਿਨਿਸਟਰ ਜਾਂ ਵੀ ਕਿਹੜੇ ਨਾ ਡਿਪਾਰਟਮੈਂਟ ਨੇ ਇਹ ਮਤਲਬ ਜਿਹੜਾ ਕੰਮ ਕੀਤਾ ਹੋਇਆ।
ਕੀਤਾ।
ਆਹ ਚੀਜ਼ ਬਹੁਤ ਵਧੀਆ ਲੱਗਦੀ ਆ, ਸਾਰੇ ਪ੍ਰੋਟੈਕਟ ਕੀਤੇ ਹੋਏ ਆ। ਇਹ ਨਹੀਂ ਹੈਗਾ ਵੀ ਪੌਦੇ ਲਾ ਤੇ ਤੇ ਉਹਨਾਂ ਨੂੰ ਪਸ਼ੂ ਨੁਕਸਾਨ ਪਹੁੰਚਾ ਜਾਂਦੇ ਆ। ਆਹ ਖਰਚਾ ਬਹੁਤ ਕੀਤਾ ਹੋਇਆ, ਇਹ ਨੋਟ ਕਰਨ ਵਾਲੀ ਗੱਲ ਆ। ਇਹ ਸਭ ਤੋਂ ਅਸਲ ਜਿਹੜੀ ਸੇਵਾ ਨਾ, ਕਿਉਂਕਿ ਅੱਜ ਆਪਾਂ ਵੀ ਚੱਲੇ ਆ ਸਤਿਗੁਰੂ ਜੀ ਦੇ ਦਰ ਤੇ, ਹੈ ਨਾ, ਜਿੰਨੇ ਵੀ ਸਥਾਨਾਂ ਤੇ ਜਾਈਦਾ ਤੇ ਆਪਾਂ ਪੌਦਿਆਂ ਦੀ ਸੇਵਾ ਕਰ ਰਹੇ ਆ। ਪਰ ਜਿਹੜੇ ਵੀਰ ਹਨਾ ਚਾਹੁੰਦੇ ਆ ਕਿ ਵੀ ਅਸੀਂ ਵੱਧ ਤੋਂ ਵੱਧ ਪੌਦੇ ਹੋਣ ਸਾਡੇ, ਉਹਨਾਂ ਨੂੰ ਨੁਕਸਾਨ ਨਾ ਪਹੁੰਚੇ, ਤਾਂ ਆਹ ਸੀਮੈਂਟਡ ਜਿਹੜੇ ਇਹ ਹੈਗਾ ਟਰੀ ਗਾਰਡ, ਇਹ ਬਣਾ ਸਕਦੇ ਆ। ਆਹ ਚੀਜ਼ ਬਹੁਤ ਵਧੀਆ ਹੈ। ਬਾਕੀ ਏਰੀਆ ਦੇ ਵਿੱਚ ਆਪਾਂ ਜਦੋਂ ਘੁੰਮਦੇ ਆ ਨਾ, ਜਾਂਦੇ ਆ, ਉੱਥੇ ਬਹੁਤ ਘੱਟ ਦੇਖਣ ਨੂੰ ਮਿਲੀ ਆ। ਪਰ ਇਸ ਨਾ ਬਠਿੰਡੇ ਏਰੀਏ ਦੇ ਵਿੱਚ ਜਾਂ ਜਦੋਂ ਆਪਾਂ ਮਾਨਸਾ ਤੋਂ ਲੈ ਕੇ ਬਠਿੰਡੇ ਤੱਕ ਚੱਲਦੇ ਆ, ਉਸ ਸਮੇਂ ਵੀ ਨਾ ਜਿੰਨੇ ਵੀ ਪੌਦੇ ਲੱਗੇ ਹੋਏ ਆ, ਉਹਨਾਂ ਨੂੰ ਇਸ ਟਰੀ ਗਾਰਡਾਂ ਦੇ ਨਾਲ ਹੀ ਪ੍ਰੋਟੈਕਟ ਕਰਕੇ ਰੱਖਿਆ ਹੋਇਆ।